ਤਾਂ ਹੁਣ ਤਾਂ ਖੈਰ C M ਸਾਹਿਬ ਦੀ ਸਿਹਤ ਖਰਾਬ ਹੈ, ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ। C M ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ? ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ, ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ। ਤਾਂ ਹੁਣ ਤਾਂ ਖੈਰ C M ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ। C M ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ? ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ, ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ। ਤਾਂ ਹੁਣ ਤਾਂ ਖੈਰ C M ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ। C M ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ? ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ, ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ। ਤਾਂ ਹੁਣ ਤਾਂ ਖੈਰ C M ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ। C M ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ? ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ, ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ। ਤਾਂ ਹੁਣ ਤਾਂ ਖੈਰ C M ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ। C M ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ, ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ।